Audio Jungle.
ਅੱਜ ਫੇਰ ਤੇਜ਼ ਰਫ਼ਤਾਰ ਤੇ ਜਲਦਬਾਜ਼ੀ ਨੇ ਇੱਕ ਨਵ-ਵਿਆਹੁਤਾ ਦੀ ਜਾਨ ਲੈ ਲਈ ਅਤੇ ਦੋ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਚਾਲਕ ਇੰਨੀ ਕਾਹਲੀ ਤੇ ਤੇਜ਼ ਰਫ਼ਤਾਰ ਨਾਲ ਵਾਹਨ ਨੂੰ ਚਲਾਉਂਦੇ ਹਨ ਕਿ ਸੜਕ ਉੱਪਰ ਲੱਗੇ ਸਲੋਗਨ ਨੂੰ ਵੀ ਨਹੀਂ ਦੇਖਦੇ, ਜਿਸ ਤੇ ਸਾਫ਼ ਲਿਖਿਆ ਹੁੰਦਾ ਏ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਪਰੰਤੂ ਚਾਲਕ ਇਸੇ ਕਾਹਲੀ ਵਿੱਚ ਕੀਮਤੀ ਜਾਨਾਂ ਗੁਆ ਬੈਠਦੇ ਹਨ। ਇਸੇ ਤਰ੍ਹਾਂ ਦਾ ਮਾਮਲਾ ਅੱਜ ਨਜ਼ਦੀਕੀ ਪਿੰਡ ਲੋਧੀ ਨੰਗਲ ਵਿਖੇ ਵੇਖਣ ਨੂੰ ਮਿਲਿਆ ਕਿ ਮੋਟਰਸਾਈਕਲ ਸਵਾਰ ਵੱਲੋਂ ਨਵ-ਵਿਆਹੁਤਾ ਜੋੜਾ, ਜੋ ਆਪਣੇ ਸਹੁਰੇ ਪਿੰਡ ਮੁਹੰਮਦ ਤੋਂ ਪਿੰਡ ਚੰਡੇ ਨੂੰ ਜਾ ਰਿਹਾ ਸੀ, ਬੱਸ ਨੂੰ ਕ੍ਰਾਸ ਕਰਦੇ ਸਮੇਂ ਸਾਹਮਣੇ ਤੋਂ ਆ ਰਹੇ ਕੈਂਟਰ ਦੀ ਚਪੇਟ ਵਿੱਚ ਆ ਗਿਆ। ਮੋਟਰਸਾਈਕਲ ਚਾਲਕ ਦੀ ਪਤਨੀ ਦੀ ਮੌਤ ਹੋ ਗਈ ਤੇ ਆਪ ਵੀ ਹਸਪਤਾਲ ਵਿੱਚ ਮੌਤ ਨਾਲ ਜੂਝ ਰਿਹਾ ਏ। ਉੱਥੇ ਨਾਲ ਹੀ ਪਿੱਛੇ ਤੋਂ ਆ ਰਹੇ ਦੋ ਹੋਰ ਮੋਟਰਸਾਈਕਲ ਸਵਾਰ ਕੈਂਟਰ ਦੇ ਪਿੱਛੇ ਆ ਵੱਜੇ, ਜਿਨ੍ਹਾਂ ਚੋਂ ਇੱਕ ਨੂੰ ਗੰਭੀਰ ਹਾਲਤ ਵਿੱਚ ਜੇਰੇ ਇਲਾਜ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ। ਗੁਰਦਾਸਪੁਰ ਤੋਂ Deepak Kumar ਦੀ Report, Jagat Sewak Web TV।
ਅਸੀਂ ਜਾਂਦੇ ਫਤਿਹਗੜ੍ਹ ਸਾਈਡ ਤੋਂ ਜੀ, ਤੇ ਅੱਗੋਂ ਟਰੱਕ ਆਉਂਦਾ ਸੀ ਇੱਕ, ਤੇ ਉਹਨੇ ਦੂਜੇ ਮੋਟਰਸਾਈਕਲ ਨੂੰ ਟੱਕਰ, ਉਹ ਮੋਟਰਸਾਈਕਲ ਜਿਹੜਾ ਸੀ ਉਹ ਗੱਡੀ ਦੇ ਅਗਾੜੀ ਆ ਗਿਆ। ਉਹਨੇ ਯਕਦਮ ਬਹੁਤ ਭਿਆਨਕ ਜਿਹਾ ਹਾਦਸਾ ਜਿਹਾ ਹੋ ਗਿਆ ਜਿੱਦਾਂ, ਤੇ ਅਸੀਂ ਨਾਲ ਅਸੀਂ ਮਗਰ ਵੱਜ ਗਏ ਤੇ ਇੱਕ ਦੀ ਮੌਕੇ 'ਤੇ ਡੈਥ ਹੋ ਗਈ ਜਨਾਨੀ, ਤੇ ਦੋ ਪੇਸ਼ੈਂਟ ਜ਼ਖਮੀ ਹੈ।
ਇਹ ਟਾਟਾ ਯਾਰ ਨੌ ਟਰੱਕ ਆ, ਉਹ ਫਤਿਹਗੜ੍ਹ ਜਾਣ ਡਿਆ ਸੀ ਤੇ ਉਧਰੋਂ ਇੱਕ ਮੋਟਰਸਾਈਕਲ ਤੇ ਦੋ ਜੀ, ਜਗਰਾਜ ਸਿੰਘ ਆ, ਉਹਦੇ ਘਰ ਦੀ ਬਲਬੀਰ ਕੌਰ ਆ, ਉਹ ਸਾਹਮਣੇ ਟੱਕਰ ਗਈ ਆ ਤੇ ਇੱਥੇ ਦੀ ਘਰ ਦੀ ਬਲਬੀਰ ਕੌਰ ਦੀ ਮੌਤ ਹੋ ਗਈ ਆ, ਜਗਰਾਜ ਸਿੰਘ ਜ਼ਖਮੀ ਹੋ ਗਿਆ ਤੇ ਜਗਰਾਜ ਸਿੰਘ ਨੂੰ ਵੈਸੇ ਹੁਣ ਗੁਰੂ ਨਾਨਕ ਹਸਪਤਾਲ ਰੈਫਰ ਕਰਤਾ। ਉਹਦੇ ਮਗਰੋਂ ਇੱਕ ਮੋਟਰਸਾਈਕਲ ਵਿੱਚੋਂ ਪਿੱਛੋਂ ਆਣ ਕੇ ਵੱਜਾ ਤੇ ਉਹ ਵੈਸੇ ਠੀਕ ਹੈ, ਸੀਰੀਅਸ ਹੈ ਤੇ ਉਹ ਮਤਲਬ ਇੱਥੇ ਜੇਰੇ ਇਲਾਜ ਨੇ ਫਤਿਹਗੜ੍ਹ ਚੂੜੀਆਂ ਤੇ ਕਾਰਵਾਈ ਕੀਤੀ ਜਾਵੇ।
Audio Jungle.